ਹਲਕਾ ਜੰਡਿਆਲਾ ਗੁਰੂ ਦੇ ਅਧੀਨ ਪੈਂਦੇ ਪਿੰਡ ਭੰਗਵਾ ਦੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਬਾਬਾ ਜਵੰਦ ਸਿੰਘ ਜੀ ਦੀ ਯਾਦ ਵਿੱਚ ਸੰਗਤਾਂ ਵੱਲੋਂ ਭੰਗਵਾ ਦੇ ਅੱਡੇ ਵਿੱਚ ਹੋਲੇ ਮੁਹੱਲੇ ਮੋਕੇ ਤੇ ਗੰਨੇ ਦੀ ਰੋਹ ਦਾ ਲੰਗਰ ਲਗਾਇਆ ਗਿਆ। ਮੁੱਖ ਸੇਵਾਦਾਰ ਜਸਵੀਰ ਸਿੰਘ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਹੋਲੀਆਂ ਦੇ ਮੇਲੇ 'ਚ ਪਿੰਡ ਭੰਗਵਾ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਗੰਨੇ ਦੇ ਰੋਹ ਦਾ ਲੰਗਰ ਲਗਾਇਆ ਗਿਆ। ਦਾਲ ਫੁਲਕਿਆਂ ਤੇ ਚਾਹ ਪਕੌੜਿਆਂ ਦਾ ਲੰਗਰ ਵੀ ਲਗਾਇਆ ਗਿਆ ਅਤੇ ਮੇਲਾ ਹੋਲੀਆਂ ਤੇ ਆਈਆਂ ਸੰਗਤਾਂ ਨੂੰ ਗੁਰੂ ਦਾ ਅਤੁੱਟ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਪ੍ਰਧਾਨ ਜਸਵਿੰਦਰ ਸਿੰਘ, ਨਿਰਮਲ ਸਿੰਘ ਸੋਨੂ, ਡੀਜੇ ਵਾਲਾ ਬਡਾਲਾ, ਜੋਹਲ, ਰਾਜਵਿੰਦਰ ਸਿੰਘ, ਰਾਜੂ ਸ਼ਾਹ ਭੰਗਵਾ, ਸੁਰਜੀਤ ਸਿੰਘ, ਅਜਮੇਰ ਸਿੰਘ ਭੰਗਵਾ, ਹਰਜੀਤ ਸਿੰਘ ਭੰਗਵਾ, ਬਲਕਾਰ ਭੰਗੂ, ਸੰਦੀਪ ਸਿੰਘ, ਅਮਲਪ੍ਰੀਤ ਸਿੰਘ ਹੋਰ ਆਦਿ ਹਾਜ਼ਰ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਰਿਪੋਰਟ।
ਬਲਿਹਾਰ ਸਿੰਘ ਜੀ।
ਹਾਂਜੀ, ਜੋ ਲੰਗਰ ਚੱਲ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਲੰਗਰ ਬਹੁਤ ਹੀ ਸੰਯੋਗ, ਸਾਰੀ ਸੰਗਤ ਦੀ ਸੰਯੋਗ ਨਾਲ ਚੱਲ ਰਿਹਾ। ਪਿੰਡ ਭੰਗਵਾ ਵਿਖੇ ਧੰਨ ਧੰਨ ਬਾਬਾ ਜਵੰਦ ਸਿੰਘ ਜੀ ਦੇ ਨਾਂ ਤੇ ਲੰਗਰ ਚੱਲ ਰਿਹਾ। ਇਹ 6-7 ਸਾਲ ਤੋਂ ਲਗਾਤਾਰ ਚੱਲ ਰਿਹਾ ਆ। ਇਹ ਸਾਰੇ ਪਿੰਡ ਦੀ ਸੰਯੋਗ ਨਾਲ ਜਿਹੜੀ ਸੰਗਤ ਆਉਂਦੀ, ਹੋਲਾ ਮਹੱਲਾ ਦੇ ਦਰਸ਼ਨ ਕਰਨ ਜਾਂਦੀ, ਉਹਨਾਂ ਨੂੰ ਬੜੇ ਹੀ ਪਿਆਰ ਨਾਲ, ਸਤਿਕਾਰ ਨਾਲ ਰੋਹ ਦਾ ਲੰਗਰ ਛਕਾਇਆ ਜਾਂਦਾ ਹੈ। ਹਾਂਜੀ।
ਠੀਕ ਹੈ, ਓਕੇ। ਕੀ ਨਾਂ ਜੀ ਆਪਣਾ?
ਸੁਦੀਪ ਸਿੰਘ ਜੀ।
ਇਹ ਜੋ ਲੰਗਰ ਚੱਲ ਰਿਹਾ ਵਾ ਰੋਹ ਦਾ, ਗੰਨੇ ਦੇ ਰੋਹ ਦਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਉਹਦੇ ਬਾਰੇ ਇਹ ਕਹਿਣਾ ਚਾਹੁੰਦੇ, ਪਿੰਡ ਦਾ ਬਹੁਤ ਸਹਿਯੋਗ ਹੈ ਜੀ, ਸਾਰੀ ਸੰਗਤ ਦੀ ਸੇਵਾ ਕਰਦੀ ਆ, ਆਉਂਦੀ ਜਾਂਦੀ ਸੰਗਤ ਦੀ ਅਸੀਂ ਸੇਵਾ ਕਰਦੇ ਆ। ਪਿੰਡ ਭੰਗਵਾ ਵੱਲੋਂ ਧੰਨ ਧੰਨ ਬਾਬਾ ਜਵੰਦ ਸਿੰਘ ਜੀ ਦੇ ਨਾਂ ਤੇ ਲੰਗਰ ਲਾਇਆ ਵਾ ਤੇ ਬੜੀ ਹੀ ਸ਼ਰਧਾ ਨਾਲ ਚੱਲ ਰਿਹਾ ਵਾ ਜੀ।
ਇਹ
7 ਸਾਲ ਹੋ ਗਏ ਆ ਜੀ, ਉੱਥੋਂ ਸ਼ੁਰੂ ਕੀਤਾ ਅਸੀਂ ਜੀ।
ਅੱਛਾ ਜੀ।
ਤੇ ਪਿੰਡ ਦੇ ਸਹਿਯੋਗ ਨਾਲ ਹੀ ਆ ਸਾਰਾ ਕੁਝ ਜੀ, ਇਹ ਹੋ ਰਿਹਾ ਵਾ ਜੀ। ਹਾਂਜੀ।
ਓਕੇ।
ਕੀ ਬੋਲਣਾ ਕੀ ਪਹਿਲਾਂ ਮੈਂ?